ਦਾ ਮੀਹਾ ਸਿੰਘ ਆ ਥੋੜੇ ਪਿੰਡ ਦਾ ਬੰਦਾ ਨੇ ਕਿ ਨਾਲ ਕਤਲ ਕੇਸ ਦੇ ਵਿੱਚ ਫਸਾਇਆ ਮੈਂ ਤੁਹਾਨੂੰ ਇੱਕ ਮਿੰਟ ਖੜੋ ਆ ਤੁਹਾਡੇ ਪਿੰਡ ਦੀ ਪੰਚਾਇਤ ਆ ਜਿਹੜਾ ਮੇਰੇ ਬਾਰੇ ਕਹਿੰਦੇ ਮੈਂ ਇਹ ਗੱਲ ਸੁਣਾਉਂਗਾ ਤੁਹਾਡੇ ਪਿੰਡ ਦੀ ਅੱਜ ਦੇ ਸੱਸ ਦੇਖ ਲੋ ਸੱਸ ਦਾ ਇਲਾਜ ਮੈਂ ਕਰਵਾਇਆ ਉਹਨਾਂ ਨੂੰ ਕਿੰਨਾ ਘਟਾਤਾ ਸੀ ਮੈਂ 5.5 ਟੋਲੇ 5.5 ਟੋਲੇ ਸੋਨਾ ਪਾਇਆ ਸੀਗਾ 5.5 ਟੋਲੇ ਸੋਨਾ ਪਾਇਆ ਜਿਹੜਾ ਉਹ ਦੇਤਾ ਤੁਹਾਨੂੰ ਇਹਨੇ ਨਾ ਲੈ ਗਈ ਮੈਂ ਜੀ ਸਾਰਾ ਕੁਝ ਲੈ ਗਈ ਤੇਰਾ ਵੀ 5.5 ਟੋਲੇ ਸੋਨਾ ਲੈ ਗਈ ਅੱਛਾ ਜੀ ਲੈ ਗਈ ਅੱਧਾ ਟੋਲੇ ਦਾ ਸੋਨਾ ਟਿੱਕਾ ਮੇਰੇ ਪਿੱਕੇ ਨੇ ਪਾਇਆ ਸੀਗਾ ਉਹ ਤੁਹਾਡੇ ਅੱਛਾ ਜੀ ਟਿੱਕਾ ਉਹਨਾਂ ਨੇ ਪਾਇਆ ਸੀਗਾ ਸੇਹ ਟੋਲੇ ਸੋਨੇ ਲੈ ਗਈ ਹੈ ਹਾਂ ਇਹ ਲੈ ਗਈ ਇਹ ਜਿਹੜਾ ਯੂਰ ਦਾ ਜਿਹੜਾ ਹੈ ਜਿੰਨਾ ਜਿਹੜੇ ਇਹਨੂੰ ਸੋਨਾ ਨਹੀਂ ਸੀ ਦਿੱਤਾ ਅੱਛਾ ਜਦ ਜਿੱਤਰੀ ਵੀ ਸੋਨਾ ਮਿਲ ਗਿਆ ਜਦ ਹੀ ਫਰਾਰ ਹੋ ਗਈ ਇਹ ਤੇਰਾ ਪਿਓ ਨੂੰ ਕਿੰਨੇ ਸਾਲ ਹੋ ਗਏ ਜੇਲ੍ਹ ਦੇ ਵਿੱਚ ਬੈਠੇ ਨੂੰ 10 ਸਾਲ ਹੋ ਗਏ ਫਿਰ ਤੇਰੇ ਪਿਓ ਦਾ ਕੀ ਕਸੂਰ ਹੈਗਾ ਸੀ ਗਾੜਾ ਤੂੰ ਇਮਾਨਦਾਰੀ ਨਾਲ ਦੱਸ ਨਾਲ ਕੋਈ ਕਸੂਰ ਨਹੀਂ ਸੀ ਉਹਨੇ ਮਾਰਿਆ ਸੀ ਉਹਨੇ ਕਤਲ ਕੀਤਾ ਸੀ ਕੋਈ ਫਿਰ ਇਹਦੇ ਪਿਓ ਨੂੰ ਪਸਾਉਣ ਦਾ ਜੇਲ੍ਹ 'ਚ ਕੀ ਹੱਕ ਸੀ ਬਾਈ ਜੀ ਤੇ ਥੋੜੇ ਅਸੀਂ ਨਗਰ ਦੇ ਵਿੱਚ ਆਇਆ ਬਾਈ ਤੁਸੀਂ ਸਾਰੇ ਮੁੰਡੇ ਤੇਜਾਂ ਦੇ ਆਜੋ ਜਿਹੜੇ ਹੋਰ ਕਿਸੇ ਨੇ ਆਉਣਾ ਬਾਈ ਸੁਣ ਲੋ 2 ਮਿੰਟ ਗੱਲ ਆਜੋ ਗੱਲ ਸੁਣ ਲੋ ਇਹਨਾਂ ਨੂੰ ਇਹ ਹੋ ਗਿਆ ਭਾਨਾ ਇੱਥੇ ਕਰ ਕੋਈ ਐਵੇਂ ਨਹੀਂ ਪਹੁੰਚ ਗਿਆ ਅੱਜ ਆ ਮੌਜੂਦਾ 4-5 ਸਰਪੰਚ ਮੇਰੇ ਆਣ ਨੇ ਮੇਰੇ ਪਿੰਡ ਦੀ ਪੰਚਾਇਤ ਆਹੀ ਹੈ ਮੇਰੇ ਨਾਲ ਤੁਹਾਨੂੰ ਹੀ ਮੈਂ ਸੁਨੇਹਾਰਾ ਨੰਬਰਦਾਰੀ ਬੈਠਾ ਸਾਰੇ ਬੈਠਣਗੇ ਠੀਕ ਹੈ ਨਾ ਗੱਲ ਭਾਨੇ ਦੇ ਨਾਲ ਮੈਂ ਗੱਲ ਇਹ ਗੱਲ ਕਹਿਣ ਨਾਲ ਅਗਲਾ ਕਹਿੰਦਾ ਵੀ ਭਾਨਾ ਹਰ ਇੱਕ ਬੰਦੇ ਇਹ ਗੱਲ ਬੋਲਦਾ ਮੈਂ ਬੋਲਦਾ ਮੈਂ ਮੇਰੀ ਮੈਂ ਉਸ ਪਰਮਾਤਮਾ ਦੀ ਤਾਕਤ ਨਾਲ ਗੱਲ ਬੋਲਦਾ ਕਿਸੇ ਮੰਗਰਾ ਅੱਜ ਮੈਂ ਸਾਫ਼ ਗੱਲ ਕਹਿਣਾ ਇੱਥੇ ਮੈਂ ਉਹਨੂੰ ਕੁੜੀ ਨੂੰ ਸਾਫ਼ ਗੱਲ ਕਹੀ ਸੀ ਕੱਲ ਵੀਡੀਓ ਪਾ ਕੇ ਵੀ ਜੇ ਤੇਰੇ 'ਚ ਮੈਨੂੰ ਕੋਈ ਮੈਰਿਜ 'ਚ ਕੋਈ ਗਲਤੀ ਲੱਗਦੀ ਹੈ ਵੀ ਇੱਥੇ ਆ ਕੇ ਮੇਰਾ ਸਵਾਲ ਦਾ ਜਵਾਬ ਦੇ ਮੈਂ ਤੇਰੇ ਪਿੰਡ ਦੀ ਪੰਚਾਇਤ ਕੋਲੇ ਲੈ ਕੇ ਆਉਂ ਤੁਸੀਂ ਸਾਂਝੇ ਪੰਚਾਇਤੋਂ ਸਰਪੰਚੋਂ ਠੀਕ ਹੈ ਨਾ ਗੱਲ ਮੈਂ ਤੁਹਾਡੇ ਕੋਲ ਸ਼ਿਕਾਇਤ ਲੈ ਕੇ ਆਇਆ ਵੀ ਤੇਰੀ ਜਿਹੜਾ ਤੂੰ ਰੋਜ਼ ਦੂਜੇ ਤੀਜੇ ਨੂੰ ਵੀਡੀਓ ਪਾ ਦਿੰਦੀਆਂ ਜਾਂ ਮੈਨੂੰ ਮੀਡੀਆ 'ਚ ਜਾ ਕੇ ਬਦਨਾਮ ਕਰਦੀਆਂ ਤੂੰ ਇੱਥੇ ਆ ਕੇ ਸਵਾਲਾਂ ਦਾ ਮੇਰਾ ਜਵਾਬ ਦੇ ਜੇ ਤੂੰ ਸਹੀ ਹੈ ਠੀਕ ਹੈ ਨਾ ਗੱਲ ਚੱਲ ਮੇਰੇ ਬਾਰੇ ਬੋਲ ਉਹ ਇੱਥੇ ਆ ਕੇ ੱੱੱਕਾ ਕਰਦਾ ਇੱਥੇ ਆ ਕੇ ਆਹ ਕਰਦਾ ਮਸਲਾ ਕੀ ਉਹ ਜ਼ਮੀਨ ਦਾ ਤੁਸ ਨੂੰ ਸਭ ਨੂੰ ਪਤਾ ਹੈ ਮਸਲਾ ਕੀ ਆ ਮੇਰੀਆਂ ਭੈਣਾਂ ਬਾਰੇ ਬੋਲਣਾ ਜੇ ਮੈਂ ਅੱਜ ਇਹਦੇ ਕਰਤਾਰਬਾਰੀ ਤੁਹਾਡੇ ਕੋਲ ਇਹਦੇ ਬਾਰੇ ਬੋਲਦਾ ਠੀਕ ਆ ਮੈਂ ਕੋਈ ਚੰਗਾ ਹੀ ਲੱਗਦਾ ਇਹਦੇ ਕਰਤਾਰਬਾਰੇ ਬੋਲਣਾ ਮੇਰੀਆਂ ਭੈਣਾਂ ਨਾਲ ਕੰਪੈਰੀਜਨ ਕਰਦੀ ਐ ਆਪ ਤਾਂ ਪੰਜ ਪੰਜ 7 7 ਥਾਵਾਂ ਤੇ ਵਿਆਹ ਕਰਾਏ ਨੇ ਠੀਕ ਆ ਨਾ ਗੱਲ ਮੇਰੀਆਂ ਭੈਣਾਂ ਮੇਰੀਆਂ ਭੈਣਾਂ ਦੀ ਉਮੀਦਵਾਰ ਆ ਮੇਰੀ ਪੰਚਾਇਤ ਬੈਠੀ ਮੇਰੇ ਪਿੰਡ ਦੀ ਬੋਲਣ ਵਾਲੀ ਜੱਜ ਸਹੀ ਤੇ ਦੀ ਮਾਂ ਆਉਂਦੀ ਇਹਦੀ ਭੈਣ ਆਉਂਦੀ ਸਕਾ ਕੋਈ ਆਪ ਦਾ ਕੋਈ ਇਹਨਾਂ ਦੇ ਕਿੰਨੇ ਆ ਮੇਰੇ ਨਾਲ ਆ ਖੜੇ ਲਗੇ ਚਾਰ ਪੰਜ ਪਿੰਡਾਂ ਦੇ ਸਰਪੰਚ ਆਏ। ਤੁਹਾਡੇ ਕੋਲੇ ਸ਼ਿਕਾਇਤ ਸਰਪੰਚ ਸਾਹਿਬ ਅਸੀਂ ਇਹ ਲੈ ਕੇ ਆਇਆ ਸਾਰੀ ਪੰਚਾਇਤ ਨੰਬਰਦਾਰ ਬੈਠਾ। ਵੀ ਜੇ ਇਹਦੇ 'ਚ ਕੋਈ ਮਾੜੀ-ਮੋਟੀ ਕੋਈ ਸ਼ਰਮ ਕਿਤੇ ਹੈਗੀ ਆ ਤਾਂ ਇੱਥੇ ਆ ਕੇ ਜਵਾਬ ਦੇਵੇ ਨਹੀਂ ਮੇਰੇ کردار ਬਾਰੇ ਬੋਲਣਾ। ਕੋਈ ਇਹਨੂੰ ਬਾੜੀ ਇਹਨੂੰ ਕੋਈ ਇਹਦੀ ਮੈਂ ਬਾੜੀ ਸਿਆਣਪ ਨਹੀਂ ਸਮਝਦਾ। ਤੁਸੀਂ ਤੀਜੇ ਦਿਨ ਚੱਕ ਕੇ ਉਹਦੇ ਵੀਡੀਓ ਪਾਦਣੀਆਂ ਆਏ ਆ ਜੀ ਜੋ ਆ ਜੀ ਇਹ ਇਦੇ ਪਿੱਛੇ ਕੋਈ ਦੋ ਬੰਦੇ ਨਹੀਂ ਤੁਰਦੇ ਅੱਜ ਅੱਜ ਆ ਪਿੰਡ ਚ ਸਾਬਤ ਗੱਲ ਹੋ ਗਈ ਮੇਰੇ ਪਿੰਡ ਦੇ ਵਿੱਚ 215 ਕਟ ਹੋਇਆ ਜੇ ਮੈਂ ਮਾਨ ਨਾਲ ਗੱਲ ਕਹਣਾ ਜੇ ਮੈਂ ਪੰਜਾਬ ਲਈ ਕੁਝ ਕੀਤਾ ਤਾਂ ਕਟ ਹੋਇਆ ਸੀ ਮੇਰੇ ਪਿੰਡ ਦੇ ਵਿੱਚ ਦੁਨੀਆ ਦੇ ਨੈਸ਼ਨਲ ਮੀਡੀਆ ਤੇ ਕਰਦੇ ਇਹ ਗੱਲ ਹੈ ਅੱਜ ਤੱਕਰ ਮੈਂ ਗੱਲ ਤੁਹਾਡੇ ਪਿੰਡ ਦੇ ਵਿੱਚ ਦਾਅਵੇ ਨਾਲ ਕਹਿ ਕੇ ਜਾਣਾ ਤੀਜੇ ਦਿਨ ਕਹਿੰਦੇ ਪੈਸੇ ਖਾਂਦਾ ਐ ਖਾਂਦਾ 120 30 ਕਰੋੜ ਰੁਪਏ ਦਾ ਮੇਰੇ ਕੋਲੇ ਘਰੇ ਤੁਹਾਡੇ ਪਿੰਡ ਦੀ ਪੰਚਾਇਤ ਆਜੇ ਚਾਹੇ ਇਹ ਆਜੇ ਜਿਹੜਾ ਮੈਂ ਲੋਕਾਂ ਦਾ ਵਾਪਸ ਕਰਵਾਇਆ ਹੋਇਆ ਕਰੋੜਾ ਰੁਪਏ ਮੈਂ ਘਰੋਂ ਆਇਆ ਮੋੜਿਆ ਹੋਇਆ ਵੱਡੀਆਂ-ਵੱਡੀਆਂ ਪਾਰ ਇਹਦੀ ਕਰਤਾਰ ਕਿਹਦੇ ਅਮੇਜ ਕੀ ਆ ਲਾਜ ਮੈਂ ਤੁਹਾਨੂੰ ਇੱਕ ਮਿੰਟ ਖੜੋ ਆ ਤੁਹਾਡੇ ਪਿੰਡ ਦੀ ਪੰਚਾਇਤ ਆ ਜਿਹੜਾ ਮੇਰੇ ਬਾਰੇ ਕਹਿੰਦੇ ਮੈਂ ਇਹ ਗੱਲ ਸੁਣਾਉਂਗਾ ਤੁਹਾਡੇ ਪਿੰਡ ਦੀ ਆ ਜਿਹੜੀ ਸੱਸ ਦੇਖ ਲਓ ਸੱਸ ਦਾ ਇਲਾਜ ਮੈਂ ਕਰਵਾਇਆ ਇਹਦੀ ਜਿਹੜੀ ਸੱਸ ਆ ਜਿਹੜੇ ਮੁੰਡੇ ਨੂੰ ਇਹ ਵਿਆਹ ਕਰਾਇਆ ਹੋਇਆ ਇਹਦੀ ਸੱਸ ਦੇ ਸਹੁਰੇ ਦਾ ਇਲਾਜ ਮੈਂ ਕਰਵਾਇਆ ਹਾਲ ਤੱਕ ਕੋਈ ਨਹੀਂ ਇਹਦੀ ਸੱਸ ਕਹਿੰਦੇ ਮੁੰਡੇ ਨੂੰ ਮੈਂ ਗਿਟਨਾਪ ਕਰੀ ਖੜੀਆਂ ਸੁਣੋ ਸਾਰੀ ਪੰਚਾਇਤ ਤੁਸੀਂ ਸਰਪੰਚ ਖੜਿਓ ਆ ਤੁਸੀਂ ਇੱਕ ਇਹਦੀ ਸੱਸ ਦੀ ਆ ਸੁਣੋ ਰਿਕਾਰਡਿੰਗ ਮੈਂ ਤੁਹਾਨੂੰ ਸੁਣਾਉਣਾ ਆ ਆ ਮੈਂ ਨੂੰ ਖਤਮ ਕਰ ਗਿਆ ਮੈਂ ਸੁਣਾਣਾ ਕੋਈ ਗੱਲ ਨਹੀਂ ਇੱਕ ਮਿੰਟ ਮਾੜੋ ਬਾਈ ਮੈਂ ਸੁਣਾਉਣਾ ਆ ਸਾਰੇ ਇਹਦੀ ਸੱਸ ਦਾ ਇੱਜ਼ਤ ਲਾਜ ਮਤ ਨੂੰ ਸਾਰੇ ਇਹਦੀ ਘਟੋ ਘਟ ਅੱਧੇ ਘੰਟੇ ਦੀ ਵੀਡੀਓ ਹੈ ਜਿਹਨੇ ਲੈਣੀਆਂ ਵਸੋ ਲੈ ਲਓ ਮੈਂ ਇੱਕ ਬੇਨਤੀ ਕਰਦਾ ਆ ਸੁਣ ਲੋ ਮੈਂ ਮੈਂ ਤਰੇ ਬੱਕਾ ਤਾਂ ਅੰਝ ਪਟਿਆਲੇ ਆ ਕੇ ਜਾਣਾ ਮੈਨੂੰ ਜੇ ਤੇਰੀ ਇਹਦੇ ਸਾਰੇ ਦਾ ਰਜਿੰਦਰਾ ਦੇ ਵਿੱਚ ਉਹਦੇ ਸੱਸ ਇਹਦੇ ਸਹੁਰੇ ਦਾ ਲਾਜ ਮੈਂ ਕਰਵਾਇਆ ਇਹ ਬੋਲਣ ਨੂੰ ਕੀ ਮਰਦੀਆਂ ਮੇਰੇ ਮੂਰੇ ਜਿੰਨੇ ਥਾਵਾ ਤੇ ਨੇ ਪਹਿਲਾਂ ਵਿਆਹ ਕਰਾਇਆ ਸਾਰੇ ਮੇਰੇ ਮੁੰਡੇ ਮੇਰੇ ਆ ਕੇ ਮਿੰਟਾਂ ਕੱਢਦੇ ਰਹਿੰਦੇ ਨੇਗੇ ਇਸ ਕਰਕੇ ਸਰਪੰਚ ਸਾਹਿਬ ਤੁਹਾਡੇ ਇਹ ਪਿੰਡ ਦੀ ਕੁੜੀ ਹੈ ਤੁਸੀਂ ਇਹਨੂੰ ਇਹਨੂੰ ਨੱਥ ਪਾਓ ਇਹਨੂੰ ਇਹਨੂੰ ਪਾ ਸਕਦੇ ਹੋ ਤੁਸੀਂ ਪੰਚਾਇਤੋਂ ਸਾਡੇ ਚ ਕੋਈ ਗਲਤੀ ਹੈ ਸਾਡੇ ਪਿੰਡ ਦੇ ਸਰਪੰਚ ਪੰਚਾਇਤ ਖੜਿਆ ਜਦੋਂ ਮਰਜੀ ਸਾਡੇ ਪਿੰਡ ਦੇ ਵਿੱਚ ਆ ਜਾਓ ਤੁਹਾਨੂੰ ਖੁੱਲੇ ਛੁੱਟਿਆ ਕੋਈ ਬੰਦਾ ਕਿਸੇ ਪ੍ਰਕਾਰ ਦਾ ਕੋਈ ਬੰਦਾ ਮੈ ਅੱਜ ਗੱਲ ਕਹਿ ਕੇ ਜਾਣਾ ਇਹ ਗੱਲ ਇਹ ਚੀਜ਼ ਹੁੰਦੀ ਆ ਵੀ ਚਲੋ ਜੀ ਉਹ ਬੰਦਾ ਮਿਹਨਤ ਕਰਕੇ ਇੱਥੇ ਤੱਕ ਰ ਪਹੁੰਚਿਆ ਪਤਾ ਨਹੀਂ ਉਹਦੀ ਕਰਦਾਰ ਕੁਸ਼ੀ ਐਂ ਕਰ ਦੋ ਮੇਨ ਗੱਲ ਜਿਹੜੀ ਆ ਕੇ ਰੁਕਦੀ ਆ ਇੱਥੇ ਆ ਕੇ ਰੋਦੀ ਆ ਵੀ ਇਹਦੀ ਕਰਦਾਰ ਕੁਸ਼ੀ ਕਰਨੀ ਆ ਕਰਦਾਰ ਕੁਸ਼ੀ ਐਂ ਥੜੂ ਹੋ ਜੂਗੀ ਇੱਥੇ ਨੇਕਾਂ ਹੀ ਲੋਕ ਤੁਰੇ ਫਿਰਦੇ ਨੇ ਕਿ ਨੇਕਾਂ ਲੋਕਾਂ ਨੇ ਤੁਸੀਂ ਇੱਥੇ ਜ਼ਮੀਨਾਂ ਦੱਬੀ ਨੇਕਾਂ ਲੋਕਾਂ ਤੁਸੀਂ ਇੱਥੇ ਕੇਸ ਕਰ ਰਹੇ ਹੋ ਤੂੰ ਉਹਨਾਂ ਦੇ ਖਿਲਾਫ ਕਿੰਨਾ ਗਬੋਲ ਪੈਣੀ ਆ ਕਿੰਨਾਂ ਨੇ ਇਹਨਾਂ ਦੇ ਕੇਸ ਖਿਲਾਫ ਕੀਤੇ ਹੋਏ ਨੇ ਇਹਨਾਂ ਨੇ ਅੱਜ ਤਿੱਕਰ ਲੈ ਮੈਂ ਤੁਹਾਡੇ ਪਿੰਡ ਦੇ ਵਿੱਚ ਗੱਲ ਕਰਕੇ ਜਾਣਾ ਸ਼ਰਿਆਵਾ ਸੁਣ ਲਓ ਧਿਆਨ ਨਾਲ ਗੱਲ ਤੁਹਾਡੇ ਪਿੰਡ ਦਾ ਮੁੰਡਾ ਤੁਹਾਡੇ ਪਿੰਡ ਦਾ ਮੀਹਾ ਸਿੰਘ ਆ ਤੁਹਾਡੇ ਪਿੰਡ ਦਾ ਬੰਦਾ ਨੇ ਧੱਕੇ ਨਾਲ ਕਤਲ ਕੇਸ ਦੇ ਵਿੱਚ ਫਸਾਇਆ ਹੋਇਆ ਦੱਸੋ ਪੰਚਾਇਤ ਜਵਾਬ ਦੇਵੇ ਕੀ ਕਸੂਰ ਸੀ ਉਹ ਬੰਦੇ ਦਾ ਮੀਹਾ ਜਿਹੜਾ ਕਤਲ ਸਾਡੇ ਨਾਲ ਚਲੋ ਠੀਕ ਆ ਮੇਰੇ ਮੇਰੇ ਭੈਣ ਨਾਲ ਰੌਲਾ ਹੋ ਸਕਦਾ ਮੇਰੇ ਮਾਮੇ ਨਾਲ ਰੌਲਾ ਹੋ ਸਕਦਾ ਤਾਂ ਜਿਹੜਾ ਤੁਹਾਡੇ ਅੱਜ ਮੀਹਾ ਤੁਹਾਡੇ ਪਿੰਡ ਦਾ ਦੱਸੋ ਨੇ ਕਤਲ ਕੀਤਾ ਤੁਹਾਡੇ ਪਿੰਡ ਦੀ ਸਾਰੀ ਪੰਚਾਇਤ ਤੁਹਾਡਾ ਸਾਰਾ ਪਿੰਡ ਇਹ ਗੱਲ ਕਹੇ ਆ ਨੰਬਰਦਾਰ ਬੈਠਾ ਸਰਪੰਚ ਬੈਠਾ ਮੀਹੇ ਦਾ ਕੀ ਕਸੂਰ ਸੀ ਜਿਹੜਾ ਨੇ ਕਤਲ ਕੇ ਇਸ ਦੇ ਵਿੱਚ ਫਸਾਇਆ ਹੋਇਆ ਅੱਜ ਬੰਦੇ ਨੂੰ 10 ਸਾਲ ਹੋ ਗਏ ਮੀਹੇ ਨੂੰ ਜੇਲ੍ਹ ਕੱਢ ਦੇ ਨੂੰ ਦੱਸੋ ਕੀ ਕਸੂਰ ਸੀ ਤੁਹਾਡੇ ਪਿੰਡ ਦਾ ਇੱਕ ਵੀ ਬੰਦਾ ਉੱਥੇ ਦਰਸ਼ਨ ਨੂੰ ਮੈਂ 20 ਵਾਰੀ ਸਮਝਾਇਆ ਸੀਗਾ ਮੈਂ ਕਿਹਾ ਤੂੰ ਇਹ ਜ਼ਮੀਨ ਆ ਜਿਹੜੀ ਤੂੰ ਇਹਨੂੰ ਮੈਂ ਕਿੰਨੇ ਵਾਰੀ ਮੈਂ ਕਿਸ ਤੁਹਾਡੇ ਪਿੰਡ ਦੇ ਕਿੰਨੇ ਬੰਦੇ ਨੇ ਇਹਨੇ ਖਲਾਫ ਝੂਠੇ ਪਰਚੇ ਦਰਜ ਕਰਾਏ ਨੇਗੇ 10 ਸਾਲ ਹੋ ਗਏ ਬਟੇ ਨੂੰ ਸਾਰੀ ਉਮਰ ਬੰਦੇ ਨੇ ਜੇਲ੍ਹ ਦੇ ਵਿੱਚ ਖਰਾਬੋਗੀ ਮੀਆਂ ਸਿੰਘ ਦੀ ਮੈਂ ਕਿਸੇ ਵੀ ਤੁਹਾਡੇ ਕਿਸੇ ਵੀ ਤੁਹਾਡੇ ਪਿੰਡ ਦੇ ਬੰਦੇ ਨੂੰ ਉਹ ਇਹ ਕਹੀ ਹੋਵੇ ਮੇਰੇ ਮੂੰਹ ਤੇ ਲਿਆਓ ਕਿਸੇ ਨੂੰ ਵੀ ਕਹੀ ਹੋਵੇ ਕੋਈ ਵੀ ਬੰਦਾ ਕਹਦੇ ਕਿਸ ਨੂੰ ਉਹ ਕਹੀ ਹੋਵੇ ਜਾਂ ਮੇਰੀ ਭੈਣ ਨੇ ਕਹੀ ਹੋਵੇ ਮੇਰੇ ਜੀਜੇ ਨੇ ਕਹੀ ਹੋਵੇ ਕਿਸੇ ਨੇ ਵੀ ਕਹੀ ਹੋਵੇ 10 ਸਾਲ ਹੋ ਗਏ ਬਾਈ ਜੀ ਸਾਰੀ ਉਮਰ ਜੇਲ੍ਹ ਤੇ ਬੰਦੇ ਬੱਚੇ ਨੌਕਰ ਬੰਦੇ ਨੇ ਗਾਲ ਲੀ ਉਠਾ ਕੋਈ ਮਾਇਨੇ ਕੀ ਆ ਵੀ ਮੇਰੇ ਨਗਰ ਦੇ ਵਿੱਚ ਆਉ ਮੈਂ ਤੁਹਾਡੇ ਨਗਰ ਦੇ ਵਿੱਚ ਆਇਆ ਨਗਰ ਦਾ ਕੋਈ ਬੰਦਾ ਕਿਸੇ ਪ੍ਰਕਾਰ ਦਾ ਕੋਈ ਬੰਦਾ ਕਹਿ ਦੇ ਅੱਜ ਇਕ ਉੱਠ ਕੇ ਮੈਂ ਤਾਂ ਕਹਣਾ ਕੋਈ ਬੰਦਾ ਬੋਲੋ ਮੈਂ ਕਹਿੰਦਾ ਕਿਸ ਨੂੰ ਕੋਈ ਚੁੱਪ ਕਰਾਇਆ ਮੇਰੇ 'ਚ ਕੋਈ ਕਮੀਆਂ ਦੱਸੋ ਸਰਪੰਚ ਨੂੰ ਚੁੱਪ ਕਰਾਇਆ ਨੰਬਰਦਾਰ ਨੂੰ ਨਗਰ ਦੇ ਵਿੱਚ ਮੈਂ ਗੱਲ ਸਾਰੇ ਦੇ ਵਿੱਚ ਮੈਂ ਸਾਰਿਆਂ ਨੂੰ ਸਲੇਹਾ ਲਾ ਕੇ ਆਇਆ ਵੀ ਕੋਈ ਬੰਦਾ ਮੇਰੇ 'ਚ ਗਲਤੀ ਕਿਸੇ ਪ੍ਰਕਾਰ ਦੇ ਦੱਸੇ ਤੀਜੇ ਦਿਨ ਕਹਿੰਦੇ ਮੈਂ ਕਾਨੂੰਨੀ ਲੜਾਈ ਲੜ ਮੈਂ ਕਾਨੂੰਨ ਦੇ ਵਿੱਚ ਸਹੀ ਆ ਮੈਂ ਕਹਿੰਦਾ ਜੇ ਤੂੰ ਕਾਨੂੰਨ ਪੱਖੇ ਸਹੀ ਆ ਕੋਈ ਕਾਗਜ਼ ਪੱਤਰ ਇੱਥੇ ਲਿਆ ਕੇ ਪੰਚਾਇਤ ਦੇ ਵਿੱਚ ਧਰ ਤੂੰ ਦੂਖਨਵਾਰ ਉੱਥੇ ਨਹੀਂ ਤੇਰੀ ਕੋਈ ਉੱਥੇ ਤੂੰ ਸਾਰੀਆਂ ਗੱਲਾਂ ਦੇ ਵਿੱਚ ਜਥੇਬੰਦੀਆਂ ਨੇ ਸਾਰੀਆਂ ਝੂਠੀ ਪੈ ਕੇ ਆਈਆਂ ਅੱਜ ਤਰੇ ਮੈਂ ਪਿੰਡ ਦੇ ਵਿੱਚ ਆਇਆ ਤੀਜੇ ਦਿਨ ਕਹਿੰਦੇ ਭਾਨਣੇ ਜਮੀਨ ਤੇ ਕਬਜ਼ਾ ਕਰਿਆ ਭਾਨਣੇ ਜਮੀਨ ਦੇ ਵਿੱਚ ਕਬਜ਼ਾ ਕਰਿਆ ਆ ਇੱਥੇ ਲਿਆ ਕੇ ਇੱਕ ਵੀ ਕੋਈ ਸਬੂਤ ਧਰ ਕੇ ਦਿਖਾਵੇ ਕਾਨੂੰਨ ਦੇ ਵਿੱਚ ਕੌਣ ਸਹੀ ਆ ਕੌਣ ਗਲਤ ਆ ਕੌਣ ਸਹੀ ਆ ਜੇਕਰ ਕਾਨੂੰਨ ਦੇ ਵਿੱਚ ਸਹੀ ਆ ਅੱਜ ਅਸੀਂ ਕਾਨੂੰਨੀ ਲੜਾਈ ਲੜ ਰਹੇ ਆ ਪਰ ਕਾਨੂੰਨੀ ਲੜਾਈ ਨਹੀਂ ਪਰ ਕਾਨੂੰਨੀ ਲੜਾਈ ਲੜ ਲੈ ਦੱਸ ਮੈਂ ਕਾਨੂੰਨ ਦੇ ਵਿੱਚ ਕਿੱਥੇ ਕੋਈ ਧੱਕਾ ਕਰਿਆ ਕਾਨੂੰਨ ਤੋਂ ਤੋਂ ਉੱਪਰ ਕੁਝ ਨਹੀਂ ਹੈਗਾ ਮੇਰੀਆ ਤੀਜੇ ਦਿਨ ਮੇਰੇ ਚਾਕੇ ਭੈਣਾਂ ਦੇ ਖਿਲਾਫ ਬੋਲਦਣਾ ਮੈਂ ਇੱਕੋ ਗੱਲ ਕਹਿਣਾ ਚਾਹੁੰਦਾ ਮੈਂ ਇਹਦੇ ਖਿਲਾਫ ਕੁਝ ਨਹੀਂ ਮੈਂ ਕਹਣਾ ਯਾਰ ਇਹ ਵੀ ਕਿ ਦਿੱਤੀ ਆ ਚਲੋ ਮੇਰਾ ਸਤਿਕਾਰ ਕਰਦਾ ਤੁਹਾਡੇ ਨਗਰ ਦੀ ਧੀ ਆ ਮੇਰੀ ਭੈਣ ਵਿਆਹੀ ਆ ਮੇਰਾ ਜੀਜਾ ਉਹਦੀ ਭਤੀਜੀ ਆ ਮੈਂ ਤੁਹਾਨੂੰ ਹਜੇ ਵੀ ਉਹਨੂੰ ਕਹਿਣਾ ਵੀ ਚਲੋ ਕੋਈ ਗੱਲ ਨਹੀਂ ਸਾਡੀ ਭਾਂਜੀ ਆ ਸਾਡੀ ਭੈਣ ਹੈ ਠੀਕ ਆ ਨਾ ਗੱਲ ਕਿਸੇ ਪ੍ਰਕਾਰ ਦੀ ਕੋਈ ਵੀ ਗੱਲ ਕਿਹੀ ਹੋਵੇ ਵੀ ਇਹਦੀ ਇਮੇਜ ਬਾਰੇ ਮੈਂ ਕੀ ਬੋਲਾਂ ਜਿਹੜੀ ਜਨਾਨੀ ਨੇ ਔਰਤ ਨਾਲ ਤਿੰਨ ਚੌਥੇ ਥਾਵਾਂ ਦੇ ਵਿਆਹ ਕਰਾਇਆ ਹੋਵੇ ਚਾਰ ਚਾਰ ਥਾਵਾਂ ਦੇ ਵਿਆਹ ਕਰਾਇਆ ਹੋਵੇ ਮਾ ਉਹਨਾਂ ਮੁੰਡਿਆਂ ਦਾ ਮੇਰੇ ਆ ਕੇ ਮਾ ਉਹਨਾਂ ਦੇ ਖਿਲਾਫ ਨੂੰ ਲਿਆ ਕੇ ਤੇ ਖੜਾ ਕਰਨ ਦਾ ਕੀ ਇਹਦੀ ਇੱਜ਼ਤ ਨਹੀਂ ਇੱਜ਼ਤ ਤਾਂ ਪਰ ਇਹਨਾਂ ਨੂੰ ਤਾਂ ਇੱਜ਼ਤ ਦੀ ਕੋਈ ਪਰਵਾਹ ਹੀ ਨਹੀਂ ਹੈਗੀ ਫੇਰ ਥੱਲੋਂ ਫੇਰ ਉਹ ਵੀਡੀਓ ਪਾ ਦੂ ਥੱਲੇ ਕਮੈਂਟ ਪੂਰੇ ਥੱਲੋਂ ਬੰਦ ਕਰ ਲੂਗੀ ਵੀ ਮੇਰੇ ਕੋਈ ਕਮੈਂਟ ਨਾ ਖਿਲਾਫ ਕਰ ਦੇ ਥੱਲੋਂ ਲਿਖ ਕੇ ਪਾ ਦੂਗੀ ਤੇ ਇੰਨਿਆਕ ਮੇਰੇ ਬੇਨਤੀਆਂ ਲਗੀਆਂ ਇਹ ਮੇਰੀ ਬੇਨਤੀ ਸਰਪੰਚ ਸਾਹਿਬ ਪ੍ਰਮਾਣ ਕਰਿਓ